ਮਾਤਾ ਦੇ ਪੱਟ 'ਚ ਗੋ- ਪੱਟ 'ਚ ਗੋਲੀ ਲੱਗੀ ਹੈ, ਘਰੇ ਵੀ ਗੋਲੀਆਂ ਮਾਰੀਆਂ ਨੇ, ਉੱਥੇ ਵੀ ਅਸੀਂ ਪੁਲਿਸ ਰਿਪੋਰਟ ਕੀਤੀ ਹੋਈ ਆ। ਹੁਣ ਜਿਹਦੇ ਖੇੜੀ ਵਾਲੇ ਬਾਬੇ ਨਾਲ ਆਪਣੀ ਕੁੜੀ ਵਿਆਹੀ ਹੋਈ ਸੀ ਬਾਈ, ਸਿਰੇ ਦਾ ਦੋ ਨੰਬਰੀ ਬੰਦਾ ਏ।
ਪੁੱਤ, ਤੁਸੀਂ ਰਾਤ ਨੂੰ ਡੇਢ ਵਜੇ ਹਮਲਾ ਕੀਤਾ, ਠੀਕ ਹੈ?
ਵਿਆਹ ਤੋਂ ਛੇਵੇਂ ਸੱਤਵੇਂ ਦਿਨ ਆਪਣਾ ਇਹਦੇ ਨਾਲ ਰੌਲਾ ਪੈ ਗਿਆ ਤਾਂ ਦੋ ਤਿੰਨ ਵਾਰੀ ਚਲੋ ਇਹਨਾਂ ਨੇ ਰਿਸ਼ਤੇਦਾਰਾਂ ਨੇ ਆਪਣਾ ਬਹਿ ਕੇ ਨਿਬੜਾਤਾ।
ਤੂੰ ਮੇਰੇ ਗੋਲੀ ਮਰਵਾਤੀ ਮੰਮੀ, ਤੈਂ ਮੇਰੇ ਗੋਲੀ ਮਰਵਾਤੀ ਅੱਜ, ਤੈਂ ਮੇਰੇ ਗੋਲੀ ਮਰਵਾਤੀ। ਓ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ ਲੋਕੋ, ਓ ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ।
ਫੇਰ ਵੀ ਇਹ ਸਾਨੂੰ ਧਮਕੀਆਂ ਦਿੰਦਾ ਰਿਹਾ, ਕੁੜੀ ਨਾਲ ਹੱਥੋਂ ਪਾਈ ਹੁੰਦਾ ਰਿਹਾ। ਚਲੋ ਅਸੀਂ ਇੱਕ ਵਾਰੀ ਫੇਰ ਲਿਆਂਦੀ। ਖੇੜੀ ਵਾਲਾ ਬਾਬਾ ਬਾਈ, ਲੋਕਾਂ ਦੀ ਨਿਗਾਹ 'ਚ ਇਹ ਬਾਬਾ ਬਣਿਆ ਹੋਇਆ, ਪਰ ਸਾਨੂੰ ਇਹਦਾ ਸਿਸਟਮ ਛੇਵੇਂ ਸੱਤਵੇਂ ਦਿਨੇ ਪਤਾ ਲੱਗ ਗਿਆ ਸੀਗਾ।
ਹਾਏ ਹਾਏ ਹਾਏ, ਮੈਂ ਖੇੜੀ ਵਾਲੇ ਨੂੰ ਧੀ ਦੇ ਕੇ ਪਛਤਾ ਰਹੀ ਆ। ਗੋਲੀ- ਗੋਲੀਆਂ ਮਾਰ ਗਿਆ ਸਾਡੇ ਘਰੇ ਆ ਕੇ।
ਅਸੀਂ ਉਦੋਂ ਹੀ ਆਪਣੀ ਕੁੜੀ ਘਰ ਨੂੰ ਲਿਆਉਣ ਲੱਗੇ ਸੀਗੇ। ਪਹਿਲਾਂ ਵੀ ਇਹਨਾਂ ਨਾਲ ਆਪਣੀ ਦੋ ਵਾਰੀ ਕੁੜੀ ਘਰੇ ਆ ਗਈ ਸੀਗੀ। ਤਿੰਨ ਮਹੀਨੇ ਹੁਣ ਹੋ ਗਏ, ਆਪਣੀ ਕੁੜੀ ਘਰ ਹੀ ਸੀਗੀ ਬਈ।
ਹਾਏ ਹਾਏ
ਇਹ ਆਪਾਂ ਨੂੰ ਵੀ ਨਸ਼ੇ ਵਾਲੇ ਕਾਰੋਬਾਰ ਦੇ ਵਿੱਚ ਵੜਨ ਨੂੰ ਕਹਿ ਰਹੇ ਤੇ, ਪਰ ਆਪਾਂ ਜਵਾਬ ਦਿੱਤਾ ਸੀਗਾ ਆਪਾਂ, ਕਿਉਂਕਿ ਆਪਾਂ ਇਹੋ ਜਿਹੇ ਕੰਮ ਦੇ ਵਿੱਚ ਵੜਨਾ ਨਹੀਂ ਸੀਗਾ।
ਹਾਏ
ਇਹ ਕੁੜੀ ਤੋਂ ਮੰਗਦੇ ਸੀਗੇ ਅੱਠ ਦਸ ਲੱਖ ਰੁਪਈਆ, ਵੀ ਅੱਠ ਦਸ ਲੱਖ ਰੁਪਈਆ ਲੈ ਕੇ ਆ, ਫੇਰ ਮੈਂ ਤੈਨੂੰ ਇੱਥੇ ਰੱਖੂੰਗਾ, ਫੇਰ ਆ ਇਹ, ਫਿਰ ਉਹ ਆ। ਇਹ ਪਹਿਲਾਂ ਵੀ ਆ ਕੇ ਆਪਣਾ ਇੱਕ ਡੇਢ ਵਜੇ ਅ, ਰਾਤ ਨੂੰ ਇਹ ਭਲਵਾਨ ਭਲਵੂਨ ਲੈ ਕੇ ਆਇਆ ਆਪਣੇ ਨਾਲ, ਇਹਦੇ ਚਾਚੇ ਦਾ ਮੁੰਡਾ ਨਾਲ ਸੀ। ਉਦੋਂ ਵੀ ਇਹਨੇ ਦਰਵਾਜ਼ੇ ਭੰਨੇ ਨੇ। ਅਸੀਂ ਉਦੋਂ ਵੀ ਪੁਲਿਸ ਨੂੰ ਕੰਪਲੇਂਟ ਕੀਤੀ ਹੋਈ ਸੀਗੀ, ਪਰ ਇਹਨੇ ਅ, ਜੋ ਵੀ ਸਿਫਾਰਸ਼ਾਂ ਸਫੂਰਸ਼ਾਂ ਪਾ ਕੇ ਇਹਨੇ ਕਾਰਵਾਈ ਨਹੀਂ ਹੋਣ ਦਿੱਤੀ।
ਹਸਪਤਾਲ ਲੱਗਾ, ਮੇਰੇ ਗੋਲੀ ਵੱਜੀ।
ਤੇ ਅਸੀਂ ਵੀ ਰਿਸ਼ਤੇਦਾਰੀ ਦੀ ਚਲੋ ਲਿਹਾਜ਼ ਕਰਕੇ, ਤੇ ਫੇਰ ਇਸ ਵਾਰੀ ਇਹਨਾਂ ਨੇ ਘਰੇ ਮਾਤਾ ਦੇ ਆ ਕੇ ਗੋਲੀਆਂ ਚਲਾਈਆਂ ਨੇ। ਮਾਤਾ ਦੇ ਵੀ ਗੋਲੀ ਪੱਟ 'ਚ ਲੱਗੀ ਆ, ਸਾਡੇ ਤੋਂ ਵੀ ਸਿੱਧੀਆਂ ਗੋਲੀਆਂ ਚਲਾਈਆਂ ਨੇ, ਉੱਥੇ ਝੜਪ ਹੋਈ ਆ। ਤੇ ਬਈ ਸਿਰੇ ਦਾ ਦੋ ਨੰਬਰੀ ਬੰਦਾ ਇਹ, ਕੋਈ ਇਹਨੂੰ।